ਹਾਂਜੀ ਗਾਇਸ, ਗੁੱਡ ਮਾਰਨਿੰਗ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤਾਂ ਸਵਾਗਤ ਹੈ ਤੁਹਾਡਾ Mr.MrsDhillon Vlogs 'ਚ। ਬਣੇ ਰਹੋ ਐਂਡ ਤੱਕ, ਵਲੌਗ ਬਹੁਤ ਹੀ ਜ਼ਿਆਦਾ ਘੈਂਟ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਇੱਧਰ ਤਿਆਰੀ ਹੋ ਰਹੀ ਆ ਦੁਬਾਰ ਤੋਂ ਕਾਹਦੀ?
ਗਜਰੇਲਾ, ਗੋਜ਼ਰੇਲਾ।
ਗੋਜ਼ਰੇਲਾ, ਗੋਜ਼ਰੇਲੇ ਕੀ।
ਅਸੀਂ ਰਹਿੰਦੇ ਹਾਂ ਵਿਹਲੇ।
ਅਸੀਂ ਰਹਿੰਦੇ ਆ ਵਿਹਲੇ, ਬਣਾਉਂਦੇ ਆ ਗਜਰੇਲੇ।
ਦੂਜੇ ਕੁ ਦਿਨ ਗਜਰੇਲੇ।
ਲਓ ਜੀ, ਗਾਜਰ ਪਾਕ ਬਣਨ ਜਾ ਰਿਹਾ ਆ।
ਮੰਮੀ ਜੀ।
ਮੰਮੀ ਮੇਰੀ ਛਿੱਲੀ ਜਾਂਦੀ ਆ ਗਾਜਰਾਂ, ਗਾਜਰਾਂ, ਗਾਜਰਾਂ।
ਗਾਜਰਾਂ।
ਇਹੋ ਜਿਹੀਆਂ ਛੋਟੀਆਂ ਮੰਮੀਆਂ।
ਤੇ ਹੋਰ ਫਿਰ ਬਣਾਓ ਤੁਸੀਂ ਵੀ ਗਜਰੇਲਾ।
ਆਹੋ, ਗਾਜਰਾਂ ਸਸਤੀਆਂ ਨੇ ਠੰਡ।
ਗਾਜਰਾਂ ਵੀ ਸਸਤੀਆਂ, ਸਿਆਲਾਂ 'ਚ ਹੀ ਸਵਾਦ ਲੱਗਦਾ ਗਜਰੇਲਾ।
ਹੁਣ ਤਾਂ ਗਾਜਰਾਂ ਵਾਲਿਆਂ ਸਸਤੀਆਂ।
ਪਿਛਲੇ ਸਾਲ ਗਰਮੀ 'ਚ ਵੀ ਬਣਾਤਾ ਸੀ ਮੈਂ ਮਗਰ।
ਗਰਮੀਆਂ 'ਚ ਵੀ ਅਸੀਂ ਤਾਂ ਬਣਾ ਹੀ ਲਈਦਾ।
ਮਗਰੋਂ ਜਾ ਕੇ ਜਦੋਂ ਉਹ ਉੱਥੇ ਵਾਲਾ ਆਇਆ ਸੀਗਾ ਮਹਿਲ ਕਲਾਂ ਵਾਲਾ ਭਾਈ, ਗਾਜਰਾਂ ਬਹੁਤੀਆਂ।
ਕੀ ਕਹਿੰਦੀ ਸੀ ਸੋਹਣੀਏ, ਮੇਰੀ ਜਾਨ, ਮੇਰੀ ਮੰਮੀ।
ਮੇਰੀ ਡਰ ਲੋ।
ਇਹ ਵੀ ਡਰ ਲੋ, ਮੇਰੀ ਜਾਨ,
ਮੇਰਾ ਮੁੰਡਾ, ਮੇਰਾ ਸ਼ੈਤਾਨ।
ਮੁੰਡਾ ਹੈਗਾ ਨਿਰਾ ਸ਼ੈਤਾਨ।
ਪਿਛਲੇ ਸਾਲ ਮਹਿਲ ਕਲਾਂ ਵਾਲਾ ਭਾਈ ਆਇਆ ਸੀ ਟੈਂਪੂ ਭਰ ਕੇ ਸਬਜ਼ੀ ਦਾ, ਘਰ ਦੀ ਸਬਜ਼ੀ ਕਹਿੰਦਾ। ਕਹਿੰਦਾ 20 ਰੁਪਏ ਕਿੱਲੋ ਹੀ ਉਦੋਂ ਸੀ। ਮੈਂ ਕਿਹਾ ਗਾਜਰਾਂ ਦੇ ਦੇ 50 ਦੀਆਂ 2.5 ਕਿੱਲੋ। ਕਹਿੰਦਾ ਕੀ ਕਰਨੀਆਂ ਨੇ, ਅਚਾਰ ਪਾਉਣਾ ਭੈਣੇ? ਮੈਂ ਕਿਹਾ ਨਹੀਂ, ਗਜਰੇਲਾ ਬਣਾਉਣਾ। ਕਹਿੰਦਾ ਹੁਣ ਵੀ? ਮੈਂ ਕਿਹਾ ਹਾਂ।
ਗਰਮੀਆਂ 'ਚ ਜਾ ਕੇ ਗਜਰੇਲਾ ਬਣਾਇਆ।
ਹਾਂ, ਮੰਮੀ ਮੇਰੀ ਬਣਾ ਆਂਦੀ ਜਦੀ ਜੀ ਕੀਤਾ, ਜਦੋਂ ਇਹਨੂੰ ਲੱਗਦਾ ਵੀ ਹਾਂ ਮੇਰੇ ਜਵਾਕਾਂ ਨੂੰ ਹੁਣ ਲੋੜ ਆ ਕਾਸੇ ਦੀ ਚੀਜ਼ੀ ਚੂਜੀ ਦੀ, ਤੇ ਬਣਾ ਆਂਦੀ ਮੰਮੀ ਮੇਰੀ ਚੀਜ਼ੀ ਬਣਾ ਕੇ ਦੇ ਦਿੰਦੀ ਸਾਨੂੰ ਜਦੀ।
ਜਦੋਂ ਜੀ ਕੀਤਾ ਗਜਰੇਲਾ ਬਣਾ ਲਿਆ। ਚੀਜੀ ਦੀ।
ਚੀਜ਼ੀ ਨੂੰ ਨਿੱਕਾ ਜਿਹਾ ਏਡਾ ਸਾਰਾ ਹੈਗਾ।
ਨਿੱਕਾ ਜਿਹਾ ਮੈਂ, ਮਾਂ ਲਈ ਤਾਂ ਜਵਾਕ ਨਿੱਕੇ ਹੀ ਹੁੰਦੇ ਆ।
ਹੋਰ ਕੀ।
ਚੀਜ਼ੀ ਨਹੀਂ ਹੁੰਦੀ, ਚੀਜ਼ਾਂ ਹੁੰਦੀਆਂ, ਮਠਿਆਈਆਂ।
ਕਿਉਂ ਵੀ ਚੀਜ਼ਾਂ।
ਕਿਵੇਂ ਬਣੀ ਸੀ ਚਿੱਟੀ? ਅੱਛਾ, ਡੈਡੀ ਵਾਸਤੇ ਸਵੈਟਰ ਬੁਣ ਕੇ ਲੈ ਕੇ ਆਏ ਸੀ। ਪਹਿਲਾਂ ਸਾਰਿਆਂ ਨੂੰ ਮੰਮੀ ਏਡੇ ਏਡੇ ਭਾਂਡੇ ਦਿੰਦੇ ਹੁੰਦੇ ਸੀ।
ਆਹੋ ਹਾਂ, ਜਿਨ੍ਹਾਂ ਦੇ ਹੁਣ ਟੱਬਰ ਵੱਡੇ ਵੱਡੇ ਹੀ ਦਿੰਦੇ ਹੁੰਦੇ ਸੀ, ਕਹਿੰਦੇ ਸੀ ਜੇ ਪ੍ਰੋਗਰਾਮ ਹੋਊਗਾ ਵੀ ਮੰਗਦੇ ਤਾਂ ਨਹੀਂ ਫਿਰਨਗੇ।
ਹਾਂ। ਹਾਂ।
ਚੱਕ ਕੇ ਘਰੇ ਜਿਵੇਂ ਹਲਵਾ ਬਣਾਉਂਦੇ ਸੀ ਉਦੋਂ ਲੋਕ ਵੱਧ।
ਅੱਛਾ।
ਜਵਾਕ ਹੋਵੇ ਤੇ ਭੋਜ ਭਰਨਾ, ਕੋਈ ਮੱਥਾ ਟੇਕਣਾ, ਕੁਛ ਹੋਰ।
ਹਾਂ, ਕੰਮ ਆਈ ਜਾਂਦੇ ਹੁੰਦੇ ਆ। ਉਦੋਂ ਉਹਦੇ ਭਾਂਡੇ ਪਏ ਮੰਮੀ ਤੁਹਾਡੇ ਵਿਆਹ ਦੇ ਹਨਾ?
ਹੁਣ ਇਹਨਾਂ ਨੇ ਕਿੱਥੇ ਜਾਣਾ ਭਾਂਡੇ।
ਕਿੰਨਾ ਟਾਈਮ ਹੋ ਗਿਆ।
ਘਰੇ ਹੀ ਪਏ ਰਹਿਣੇ।
ਕਿੰਨੇ ਸਾਲ ਹੋ ਗਏ ਅੰਮਾ ਵਿਆਹ ਨੂੰ?
ਵਿਆਹ ਨੂੰ ਹੋ ਗਏ 38 ਸਾਲ।
38 ਸਾਲ ਦੀ ਕੜਾਈ ਜਮਾਂ ਨਵੀਂ ਨਵੀਂ ਪਈ ਆ।
ਦਰੀਆਂ ਪਈਆਂ, ਰਜਾਈਆਂ ਪਈਆਂ ਨੇ ਸਾਰੇ ਬਿਸਤਰੇ ਘਦਈਲੇ ਵਾਲੇ ਵਰਤ ਲਈਆਂ ਉਹ।
ਅੱਛਾ। ਹਾਂ।
ਘਦਈਲੇ ਤੇ ਦਰੀਆਂ ਸਾਡੀਆਂ ਹੱਥਾਂ ਨਾਲ ਬੁਣੀਆਂ ਤਾਂ ਦੇਖੇ ਹੈੜਾਂ ਪਾਈਆਂ ਹੋਈਆਂ, ਜਾਲੀਆਂ ਬੰਨੀਆਂ, ਜਲੇਬੀਆਂ।
ਜਲੇਬੀਆਂ?
ਜਾਲੀਆਂ, ਜਲੇਬੀਆਂ ਜਾਲੀ ਤੇ।
ਅੱਛਾ, ਸਾਡੇ ਉੱਥੇ ਮੇਰੀ ਬੀਬੀ ਲਈ ਮਾਸੀ ਬੁਣ ਕੇ ਲੈ ਕੇ ਆਉਂਦੀ ਹੁੰਦੀ ਸੀ।
ਐਂ ਬਣਾ ਕੇ ਫਿਰ ਐਂ ਜਲੇਬੀ ਮੋੜ ਉਵੇਂ ਬਣਾਈਆਂ ਨੇ।
ਅੱਛਾ।
ਨਾਲੇ ਤਾਂ ਇੱਕ ਤਾਂ ਅਸੀਂ ਨਮਾਰ ਨਾਲ ਬੁਣੀ, ਇੱਕ ਐਂ ਹੱਥਾਂ ਨਾਲ ਹੀ ਮੈਂ ਇਹਨਾਂ ਨੂੰ ਸਿਖਾਏ ਸਾਰਿਆਂ ਨੂੰ।
ਹੱਥਾਂ ਨਾਲ ਨਾਲੇ?
ਹੱਥਾਂ 'ਚ ਹੀ ਧਾਗੇ ਪਾ ਕੇ।
ਅੱਛਾ, ਹੱਥਾਂ ਨਾਲ ਨਾਲੇ?
ਹਾਂ, ਐਂ ਚਾਰ ਧਾਗੇ ਆ ਪਾ ਲਏ, ਪੰਜ ਚਾਰ।
ਹਾਂ।
ਐਂ ਚੱਕ ਕੇ ਉਹ ਪਾਏ, ਬਸ ਹੱਥਾਂ ਨਾਲ ਹੀ ਬੁਣਦੀਆਂ ਸੀ।
ਅੱਛਾ।
ਕਹਿਣਾ ਇਹ ਕਿੱਥੋਂ ਸੀ, ਸਾਰੀਆਂ ਨੂੰ ਸਿਖਾ ਦੇ ਮੈਂ। ਕਹਿਣਾ ਆਹ ਗੁੱਗੇ ਦੇ ਹੱਥ ਕੰਬਣੇ।
ਲੈ।
ਫੜ ਫੜ ਸਿਖਾਉਣੇ, ਗੋਲਾ ਸੀਰੋ ਸਾਰੀਆਂ।
ਭੂਆ ਦੇ ਹੱਥ ਕਾਹਦਾ ਕੰਬਦੇ ਸੀ?
ਕਮਜ਼ੋਰ ਸੀ ਖਾਂਦੀਆਂ, ਇਹਨਾਂ ਨੂੰ ਕੀ ਮਿਲਦਾ ਸੀ।
ਅੱਛਾ।
ਉਹ ਤਾਂ ਮੇਰੇ ਨਾਲ ਖਾਣ ਲੱਗੀਆਂ, ਮੈਂ ਕਿਹਾ ਗਾਹਾਂ ਜਾ ਕੇ ਕੰਮ ਕਰ ਫਿਰਦੀਆਂ ਇੱਥੇ।
ਆਹ।
ਨਿਆਣੇ ਪੈਦਾ ਕਰਨੇ, ਫਿਰ ਜੋੜੇ ਹੋਏ ਇਹਦੇ ਨਿਆਣੇ ਦੇ, ਤਾਨੀਆਂ ਤੇ ਜੱਸਾ ਜੋੜੇ।
ਅੱਛਾ।
ਫਿਰ ਵੀ।
ਪਰ ਲੱਗਦੇ ਤਾਂ ਸੇਮ ਨਹੀਂ ਨਾ ਉਹ।
ਉਹੋ ਜਿਹੀ ਆ।
ਗੋਲਡੀ ਤੇ ਉਹ ਤਾਂ ਜੱਸਾ ਵੀਰਾ ਉਹ ਲੱਗਦੇ ਨੇ।
ਉਹੋ ਜਿਹੀ ਆ, ਤਾਨੀਆਂ ਵੀ ਉਹੋ ਜਿਹੀ। ਦੁੱਧ ਪਾ ਦੋ ਇਹ 'ਚ।
3 ਕਿਲੋ ਗਾਜਰਾਂ 'ਚ 2 ਕਿਲੋ ਦੁੱਧ ਪਾਤਾ।
2 ਕਿੱਲੋ ਹੋਰ ਪਾਵਾਂਗੇ।
ਹੋਰ?
ਆਹੋ।
ਪਹਿਲਾਂ ਇਹਨੂੰ ਸੇਕ ਲੱਗ ਗਿਆ ਹੁੰਦਾ ਨਾ।
ਆਹੋ।
ਗਾਜਰਾਂ ਚੰਗੀ ਤਰ੍ਹਾਂ ਸੁਕਾ ਲਈਆਂ ਪਹਿਲਾਂ ਉਹਨਾਂ ਪਾਣੀ 'ਚ, ਫਿਰ ਦੁੱਧ ਪਾ ਤਾ। ਅੱਜ ਮਲਾਈ ਹੈ ਨੀ ਗੀ, ਤਾਂਹੀਓ ਦੁੱਧ ਪਾਉਂਦੇ ਨੇ।
ਉਹੀ।
ਥੋੜ੍ਹੀ ਆ, ਉਦਣ ਬਾਹਲੀ ਜ਼ਿਆਦਾ ਸੀਗੀ। ਅੱਤੀ ਗੱਲਾਂ ਪਾਵਾਂਗੇ ਦੁੱਧ। ਅਸੀਂ ਵਿਹਲੇ ਆ, ਘਰੇ ਬਣਾਈ ਜਾਂਦੇ ਹਾਂ ਗਜਰੇਲੇ। ਸਾਨੂੰ ਹੋਰ ਕੀ ਕੰਮ ਹੀ ਨਹੀਂ ਵਿਹਲਿਆਂ ਨੂੰ। ਵਿਹਲੇ ਬਹਿ ਕੇ ਥੱਕ ਜਾਂਦੇ ਆ।
ਰੋਟੀ ਪਕਾਓ, ਬਣਾਓ, ਖਾ ਲਓ, ਝਾੜੂ ਲਾ ਲਓ, ਪੋਚੇ ਲਾ ਲਓ, ਕੱਪੜੇ ਧੋ ਲਓ।
ਖਾਓ। ਬਸ।
ਰੋਟੀਆਂ ਬਣਾ ਲਓ।
ਇਹ ਕੰਮ ਆ ਸਾਡੇ ਕੋਲ, ਬਾਅਦ ਚ ਵਿਹਲੇ ਬਹਿ ਜਾਣਾ।
ਵੀਡੀਓ ਬਣਾ ਲਓ। ਦੁੱਧ ਪਾਵਾਂਗੇ 3 ਕਿੱਲੋ ਗਾਜਰਾਂ 'ਚ 3 ਕਿੱਲੋ ਦੁੱਧ।
3 ਕਿੱਲੋ?
ਆਹੋ।
ਅੱਛਾ।
ਤਿੰਨ ਓਨਾ ਹੀ ਦੁੱਧ ਪਾ ਦੇਣਾ।
ਆਹੋ, ਪਿਆ ਹੀ ਆ।
ਫਿਰ ਕੱਲੀਆਂ ਗਾਜਰਾਂ ਬਣਾਈਆਂ ਇੰਨਾ ਤਾਂ।
ਕੱਲ ਕਿੰਨਾ ਦੁੱਧ ਸੀ ਉਹ ਆਪਣੇ ਕੋਲ?
8 ਲੀਟਰ ਦੁੱਧ ਪਿਆ।
ਅਸੀਂ ਤਾਂ ਕੁਛ ਕਰਦੇ ਨਹੀਂ, ਸਾਡੇ ਘਰੇ 8 ਲੀਟਰ ਦੁੱਧ ਪਿਆ, ਰੋਜ਼ 2 ਕਿੱਲੋ ਹੁੰਦਾ, ਨਾ ਵਰਤਦੇ ਆ ਇੰਨਾ।
ਆਹੋ, ਰੋਜ਼ ਤਾਂ ਇੰਨਾ ਨਹੀਂ ਰਿਹਾ, ਇਕੱਲਾ ਹੀ ਦੁੱਧ ਪੀਂਦੇ।
ਹਾਂ।
ਆਪਾਂ ਕਿਹੜਾ ਪਾਣੀ ਪਾਉਂਦੇ।
ਦੁੱਧ 'ਚ ਪੱਤੀ ਪਾ ਕੇ ਬਸ ਸੁਬਾਹ ਪੀ ਲੈਂਦੇ ਵੀ ਮੁੱਕ ਜੂਗਾ।
ਦਹੀਂ ਨਹੀਂ ਬਣਾਉਂਦੇ ਤਾਂ ਨਹੀਂ ਮੁੱਕਦਾ, ਅੱਗੇ ਗੜਵੀ ਭਰ ਕੇ ਦਹੀਂ ਬਣਾਉਂਦੇ ਸੀ।
ਹੁਣ ਠੰਡ ਆ, ਹੁਣ ਦਹੀਂ ਨਹੀਂ, ਰਵੀ ਵੀ ਨਹੀਂ ਖਾਂਦੇ, ਤਾਂ ਨਹੀਂ ਬਣਾਉਂਦੇ ਆਪਾਂ ਹੁਣ। ਨਹੀਂ ਤਾਂ ਦਹੀਂ ਨਾਲ ਜਦ ਦਹੀਂ ਬਣਾ ਲੈਂਦੇ ਸੀਗੇ, ਦੁੱਧ ਖਤਮ ਹੋ ਜਾਂਦਾ ਸੀ।
ਫਿਰ ਤਾਂ 1 ਲੀਟਰ ਦਹੀਂ ਜਮਾਉਂਦੇ ਸੀ ਇੱਕ ਤੇ
ਹਾਂ,
ਫਿਰ ਤਾਂ ਬਥੇਰਾ ਮੁਕਾ ਦਿੰਦੇ ਸੀ।
ਹੋਰ ਕਿਉਂ, ਮੁੱਕਣ ਦਾ ਨਾਂ ਹੀ ਨਹੀਂ ਲੈਂਦਾ।
ਦਹੀਂ 'ਚ ਪਾ ਪਾ ਮੁਕਾ ਦਿੰਦੇ ਸੀ।
ਹਾਂ, ਦਹੀਂ ਖੱਟਾ ਹੁੰਦਾ ਸੀ, ਥੋੜ੍ਹਾ ਹੋਰ ਪਾ ਲਓ ਦੁੱਧ 'ਚ।
ਪਤਾ ਨਹੀਂ ਮੇਰੇ ਤੋਂ ਮੁੱਕਦੀ ਨਹੀਂ ਚੀਜ਼, ਹੰਭ ਜਾਂਦੀ ਆ ਮੁਕਾਉਂਦੀ।
4 ਦਿਨ ਦਾ ਮੂਹਰੇ ਪਿਆ ਮੰਮੀ ਦੇ ਦੁੱਧ।
ਆਹੋ, ਜਿੰਨਾ ਮਰਜੀ। ਹੁਣ ਸਵੇਰੇ ਮੈਂ ਕੱਲ੍ਹ ਮੰਗਤੀ ਜੀ ਆਈ ਚਾਹ ਥੋੜ੍ਹੀ ਸੀ, ਹੁਣ ਵੀ ਦੁੱਧ ਪਾਤਾ।
ਹਾਂ
ਇੱਕ ਦਿਨ ਅੱਗੇ ਆਇਆ ਸੀ ਮੰਗਤਾ, ਚਾਹ ਹੈ ਨੀ।
ਹਾਂ
ਮੈਂ ਕਿਹਾ ਚਾਹ ਹੈ ਨੀ, ਅੱਧਾ ਗਲਾਸ ਦੁੱਧ ਹੀ ਪਾਇਆ ਮੈਂ, ਲੈ ਫੜ, ਚਾਹ ਤਾਂ ਹੈ ਨੀ।
ਹਾਂ, ਆਉਂਦੇ ਵੀ ਉਸੇ ਟਾਈਮ ਜਦੋਂ ਚਾਹ ਨਹੀਂ ਹੁੰਦੀ ਗੀ। ਉਦੋਂ ਨਹੀਂ ਆਉਂਦੇ ਜਦੋਂ ਚਾਹ ਹੁੰਦੀ, ਅੱਜ ਆਏ ਨਹੀਂ ਨਾ।
ਅੱਜ ਆਏ ਨਹੀਂ, ਮੈਂ ਉਡੀਕਦੀ ਸੀ।
ਕੱਲ ਦਿਮਾਗ ਖਾ ਗਏ, ਬੀਬੀ ਚਾਹ ਪਾ ਦੇ।
ਉੱਚੀ ਉੱਚੀ ਲੱਗੀਆਂ ਪਈਆਂ।
ਆਹੋ, ਅੰਦਰ ਕੱਢਣ ਨੂੰ ਫਿਰਦੀ ਸੀ ਸਾਰਿਆਂ ਨੂੰ ਬੀਬੀ।
ਉਹਨਾਂ ਦੇ ਗਾ ਕਿੱਡੇ ਕਿੱਡੇ ਸੰਘ,
ਹਾਂ,
ਆਵਾਜ਼ ਤਾਂ ਦੇਖ ਲੈ ਏਡੀ ਉਹਨਾਂ ਦੀ।
ਉਹ ਚੌਥੀ ਗਲੀ ਤੇ ਜਾ ਕੇ ਸੁਣਦੀ ਹੈ। ਮੰਮਾ ਪਾ ਰਹੇ ਨੇ ਦਾਖਾਂ ਧੋ ਕੇ। ਦੇਖੋ ਕਿੰਨੀਆਂ ਸੋਹਣੀਆਂ ਕਿੱਡੀਆਂ ਕਿੱਡੀਆਂ ਦਾਖਾਂ ਨੇ। ਮਲਾਈ ਇੰਨੀ ਕੁ ਅੱਜ, ਇੰਨੀ ਕੀ ਪਾਣੀ ਪੈਣੀ ਆ।
ਠੀਕ ਠੀਕ
ਹਾਂ, ਵੇ 3 ਕਿਲੋ ਦੁੱਧ ਵੀ ਪੈ ਜਾਣਾ, ਬਹੁਤ ਆ। ਅਭੀ ਪਾਏਂਗੇ ਬਦਾਮ ਇਸਮੇਂ। ਸਾਡਾ ਖੋਆ, ਉਹ ਕੀ ਕਹਿੰਦੇ, ਗਜਰੇਲਾ ਬਣ ਗਿਆ ਬਸ। ਰਿੱਝ ਰਿੱਝ ਕੇ ਕਮਲਾ ਹੋ ਗਿਆ, ਬਣ ਹੀ ਗਿਆ। ਪਿਘਲਾ ਕੇ ਪਾਣੀ ਉਹ।
ਲੈ ਜੂ, ਨਹੀਂ ਲੈਣੀ।
ਅੱਛਾ, ਦੇਖੋ ਕਿੰਨਾ ਸੋਹਣਾ ਲੱਗਦਾ ਨਾ। ਅਭੀ ਪਾਏਂਗੇ ਮਲਾਈ।
ਲੈਣੀ ਲੈ ਲੈ।
ਮਲਾਈ ਤਾਂ ਸੀਗੀ, ਉਦਣ ਘਿਓ ਬਣਾ ਲਿਆ ਸੀਗਾ।
ਫਿਰ ਹੁਣ ਥੋੜ੍ਹੀ ਲੈਣੀ।
ਤਾਈਆਂ ਥੋੜੀ ਆ ਹੁਣ। ਚਕੋ ਜੀ, ਪੈ ਗਈ ਹੈ ਮਲਾਈ। ਹੁਣ ਥੋੜਾ ਜਿਹਾ ਪੂਰਾ ਜ਼ਿਆਦਾ ਟੇਸਟ ਹੋ ਜਾਊਗਾ।
ਹਾਂ, ਘੱਟ ਲੱਗਿਆ ਸੀ ਖੋਆ, ਵਧੀਆ ਜਿਹਾ ਨਹੀਂ ਲੱਗਿਆ ਮੈਨੂੰ।
ਹਾਂ,
ਖਾਣਾ ਤਾਂ ਚੱਜ ਦਾ ਖਾਓ।
ਆਹੋ, ਨਹੀਂ ਤਾਂ ਖਾਓ ਹੀ ਨਾ।
ਬਾਕੀ ਗੱਲਾਂ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ।
ਦੁੱਧ ਹੋਰ ਲੈ ਕੇ ਆਵਾਂ ਮੰਮਾ?
ਬਸ ਵੱਧ ਹੋ ਜੂਗਾ ਫਿਰ, ਬਹੁਤਾ ਚਿਰ ਲੱਗੂ। ਪਹਿਲਾਂ ਇਹਨੂੰ ਦੇਖਦੇ ਆ ਰਿੰਨ ਕੇ ਕਿਹੋ ਜਿਹਾ ਬਣਦਾ।
ਅੱਛਾ, ਸੋਹਣਾ ਲੱਗਦਾ ਹੁਣ ਤਾਂ। ਉਹ ਮੈਂ ਜਦ ਪਿਛਲੀ ਹੁਣ ਪਹਿਲਾਂ ਬਣਾਇਆ ਸੀ ਗਜਰੇਲਾ, ਉਹ ਚ ਦਾਖਾਂ ਪੂਰੀਆਂ ਜਿਹੀਆਂ ਪਤਾ ਨਹੀਂ ਕਾਲੀਆਂ ਕਾਲੀਆਂ ਹੋ ਗਈਆਂ ਸੀ ਨਾ।
ਬਸ ਇਹ ਵੀ ਹੋਈ ਜਾਣੀ ਰਿੱਝ ਕੇ। ਜੇ ਬਾਅਦ ਚ ਪਾਓ, ਕੱਚੀਆਂ ਰਹਿਣ ਦੀਆਂ, ਪਹਿਲਾਂ ਹੀ ਰਹਿਣ ਦਵੇ।
ਅੱਛਾ, ਫੇਰ ਨਹੀਂ ਕੱਚੀਆਂ ਰਹਿੰਦੀਆਂ।
ਦੂਜੇ ਚ ਤਾਂ ਲੱਭਦੀਆਂ ਹੀ ਨਹੀਂ ਕਿੱਥੇ।
ਆਹੋ, ਖੋਏ ਚ। ਉਹ ਆਪਾਂ ਜਦੋਂ ਖੋਆ ਬਣਾਉਂਦੇ ਸੀ ਉਦੋਂ ਪਾਈਆਂ ਸੀਗੀਆਂ, ਤਾਂ ਨਹੀਂ ਲੱਭਦੀਆਂ। ਸਾਡਾ ਗਜਰੇਲਾ ਬਣ ਚੁੱਕਿਆ। ਖੋਆ ਹੀ ਨਿਕਲੀ ਜਾਂਦਾ ਵਾਰੀ ਵਾਰੀ। ਸਾਡਾ ਗਜਰੇਲਾ ਬਣ ਚੁੱਕਿਆ ਆ। ਦੇਖੋ ਕਿੰਨਾ ਸੋਹਣਾ ਲੱਗਦਾ। ਅੱਜ ਤਾਂ ਵੱਟ ਕੱਢਤੇ ਮੰਮੀ ਨੇ ਗਜਰੇਲੇ ਵਾਲੇ। ਬਸ ਹੁਣ ਕੱਢ ਦਾਂਗੇ, ਬਹੁਤ ਟਾਈਮ ਹੋ ਗਿਆ, 3-4 ਘੰਟੇ ਹੋ ਗਏ ਇਹਨਾਂ ਨੂੰ ਗਜਰੇਲੇ ਬਣਾਉਂਦੇ ਨੇ। ਕੱਢ ਦਾਂਗੇ ਹੁਣ। ਮੇਰੀ ਡਾਰਲੋ ਚੀਜ਼ ਸਵਾਦ ਹੀ ਬਣਾਉਂਦੀ ਹੁੰਦੀ ਆ। ਬੜਾ ਦੇਖਣ ਤਾਂ ਸਵਾਦ ਲੱਗੀ ਜਾਂਦਾ, ਖਾ ਕੇ ਪਤਾ ਲੱਗੂਗਾ ਕਿਵੇਂ ਬਣਿਆ ਦਾ। ਵੱਟ ਕੱਢੇ ਪਏ ਮੇਰੀ ਡਾਰਲੋ ਨੇ। ਗਜਰੇਲਾ ਬਣ ਕੇ ਹੋ ਚੁੱਕਿਆ ਤਿਆਰ, ਦੇਖੋ ਕਿੰਨਾ ਸੋਹਣਾ ਦੀਂਹਦਾ ਨਾ, ਕਿੰਨਾ ਸੋਹਣਾ ਬਣਾਇਆ ਮੇਰੀ ਡਾਰਲੋ ਨੇ। ਕੁਛ ਕੁ ਆਹ ਪਿਆ, ਉਦੋਂ ਤਾਂ ਜੀ ਲੰਘ ਗਿਆ ਸੀ, ਨਿਕਲ ਗਿਆ ਸੀ। ਉਦੋਂ ਥੋੜਾ ਬਣਾਇਆ ਸੀ ਨਾ ਅਸੀਂ 2 ਕਿਲੋਆਂ ਦਾ, ਥੋੜਾ ਜਿਹਾ ਇਹ ਚ ਪਿਆ, ਬਸ ਇੰਨਾ ਕੁ ਬਣਿਆ ਇੱਕ। ਹੋਰ ਮੇਰੀ ਡਾਰਲੋ ਚੀਜ਼ ਹੀ ਸਵਾਦ ਬੜੀ ਬਣਾਉਂਦੀ ਹੈ, ਖਾਧਾ ਨਹੀਂ ਵੈਸੇ, ਖਾ ਕੇ ਦੱਸਾਂਗੇ ਕਿੱਦਾਂ ਦਾ ਬਣਿਆ ਵਾ। ਬਹੁਤ ਬਹੁਤ ਹੀ ਬਹੁਤ ਹੀ ਬਹੁਤ ਹੀ ਬਹੁਤ ਹੀ ਜ਼ਿਆਦਾ ਸਵਾਦ ਬਣਾਇਆ ਮੇਰੀ ਡਾਰਲੋ ਨੇ ਗਜਰੇਲਾ। ਤੁਸੀਂ ਵੀ ਖਾ ਲਓ ਅੱਜ ਸਾਰੇ ਜਾਣੇ। ਬਾਹਲਾ ਘੈਂਟ ਆ ਸੱਚੀ, ਬਹੁਤ ਹੀ ਜ਼ਿਆਦਾ ਸਵਾਦ ਆ। ਮੇਰੀ ਡਾਰਲੋ ਇਹ ਚੀਜ਼ ਸਵਾਦ ਹੀ ਬਣਾਉਂਦੀ ਆ ਸੱਚੀ, ਕਹਿਣ ਨੂੰ ਕੀ ਕਹਿਣਾ, ਬਾਹਲਾ ਸਵਾਦ ਆ, ਬਹੁਤ ਹੀ ਜ਼ਿਆਦਾ। Thank you ਮੇਰੀ ਡਾਰਲੋ, ਇੰਨਾ ਸਵਾਦ ਬਣਾਉਣ ਲਈ ਗਜਰੇਲਾ। Love you so much.